ਸ੍ਰੀ ਸਸ਼ੀਗਲ ਜੀ ਮੈਂ ਅਨੰਦ ਸੰਦੀਪ ਆ ਜੀ ਮੈਂ ਮੌਜੂਦਾ ਸਰਪੰਚ ਪਿੰਡ ਰੋਮਰਪੁਰ ਕਲਾਂ ਤੋਂ ਤੇ ਕੁਝ ਰਾਤ ਲਾਗੇ ਪੋਲੀ ਫਾਰਮ ਤੋਂ ਆਪਣੇ ਫਰੈਂਡ ਹੈਗੇ ਆ ਉਹਨਾਂ ਨੇ ਵੇਖਿਆ ਸੀ ਵੀ ਡਰੋਨ ਟੈਪ ਦਾ ਕੁਝ ਫਲਾਈਟਿੰਗ ਆ ਰਹੀ ਸੀ ਤੇ ਇਹ ਲੱਗੇ ਮੇਰੇ ਦਾ ਪਿੱਛੇ ਪੈਲੀ ਹੈਗੀ ਆ ਇੱਥੇ ਕੁਝ ਡਰੋਨ ਦਾ ਡਿੱਗਣ ਦਾ ਉਹਨਾਂ ਦੱਸਿਆ ਵੀ ਕੋਈ ਡਰੋਨ ਵਗੈਰਾ ਡਿੱਗਿਆਗਾ ਜੀ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਪਿੰਡ ਦੇ ਨਾਲ ਦੇ ਪਿੰਡ ਦੇ ਸਰਪੰਚਾਂ ਨੇ ਪੁਲਿਸ ਨੂੰ ਤਲਾਹ ਕੀਤੀ ਹੈ ਜੀ ਤੇ ਰਾਤ ਬੀਐਸਐਫ ਤੇ ਪੁਲਿਸ ਆਈਆਂ ਨਾਲ ਸ਼ਾਨਬੀਨ ਕਾਂਦੇ ਦੇ ਮੁਤਾਬਿਕ ਵਾਹੇ ਕੁਝ ਮਿਲਿਆ ਤੇ ਨਹੀਂ ਹੈਗਾ ਉੱਥੇ ਸਵੇਰੇ ਵੀ ਸਰਚ ਹੋਇਆ ਤੇ ਸਰਚ ਦੌਰਾਨ ਵੀ ਕੁਝ ਨਹੀਂ ਮਿਲ ਪਾਇਆ ਤੇ ਬਾਕੀ ਸਰਚ ਅਜੇ ਚੱਲਦੀ ਪਈ ਆ ਬਾਕੀ ਕਿੰਨੇ ਵਜੇ ਦੀ ਗੱਲ ਆ ਜਿਹੜੀ ਇਹ ਜੀ ਸਾਢੇ 10 ਵਜੇ ਦੇ ਕਰੀਬ ਗੱਲ ਆ ਜੀ ਕਿੰਨੇ ਵੇ ਸਰਚ ਚੰਦੇ ਰਹੀ ਆ ਇਹ ਸਵੇਰੇ ਮਾਰਨਿੰਗ ਤੱਕ ਤੇ 10 ਵਜੇ ਤੱਕ ਸਰਚ ਹੁੰਦੀ ਰਹੀ ਹੈ ਜੀ ਪੁਲਿਸ ਨੇ ਰਾਤੀ ਸੂਚਿਤ ਕਰਤਾ ਹਾਜੀ ਰਾਤੀ ਸੂਚਿਤ ਹੋ ਗਿਆ ਜੀ ਪੁਲਿਸ ਮੌਕੇ ਤੇ ਆ ਗਈ ਹਾਜੀ ਪੁਲਿਸ ਮੌਕੇ ਤੇ ਆ ਜੀ ਬੀਐਸਐਫ ਦੇ ਜਵਾਨ ਆਲੇ ਸੀ ਕਿੱਦਾਂ ਦੇ ਹੁਣ ਹਾਲਾਤ ਆ ਇੱਥੇ ਜਿਹੜੇ ਹਾਲਾਤ ਬਿਲਕੁਲ ਨਾਰਮਲ ਆ ਜੀ ਵੈਸ ਦੱਸਿਆ ਜਾ ਰਿਹਾ ਕਿ ਅਜੇ ਕੁਝ ਇਵੇਂ ਦਾ ਨਹੀਂ ਡਰੋਨ ਵਗੈਰਾ ਮਿਲਿਆ ਤਾਂ ਨਹੀਂ ਹੈਗਾ ਬਾਕੀ ਅਜੇ ਸਰ ਚੱਲਦੀ ਪਈ ਹੈ ਜੀ ਕੋਈ ਕਹਿੰਦਾ ਸ਼ੱਕੀ ਗੱਡੀ ਨਹੀਂ ਆਈ ਨਹੀਂ ਕਹਿੰਦੇ ਪਏ ਆ ਜੀ ਪਰ ਸ਼ੱਕੀ ਗੱਡੀ ਨਹੀਂ ਆਈ ਵਿੱਚ ਆਪਣੇ ਕੈਮਰੇ ਵਿੱਚ ਰਿਕਾਰਡ ਨਹੀਂ ਆਈ ਹੈਗੀ ਠੀਕ ਠੀਕ ਹੈ ਧੰਨ ਪੁਰ ਕਲਾ ਪਿੰਡ ਇੱਥੇ ਬਸ ਸੱਕ ਦੇ ਆਧਾਰ ਤੇ ਕਹਿੰਦੇ ਇੱਥੇ ਡਰੋਨ ਡਿਗਾ ਸਰੋਂ ਚ ਤੇ ਸਰੋਂ ਚ ਡਰੋਨ ਤੇ ਕਿਤੇ ਮਿਲਿਆ ਨਹੀਂ ਤਾਂ ਬਾਕੀ ਕੈਮਰੇ ਕਮਰੇ ਚੈੱਕ ਕੀਤੇ ਆ ਉਹਦੇ ਕਾਰਨ ਵੀਡੀਓ ਵੀਡੀਓ ਦੇਖੀ ਉਹਨਾਂ ਨੇ ਉਹ ਗੱਡੀ-ਗੁੱਡੀ ਦੇ ਸਾਕ ਦੇ ਆਧਾਰ ਤੇ ਦੇਖੋ ਅੱਗੇ ਕੀ ਕਰਤੀ ਆ ਕੀ ਪਤਾ ਲੱਗਾ ਕੀ ਦੇਖਿਆ ਗਿਆ ਇੱਥੇ ਬਸ ਉਹ ਕਹਿੰਦੇ ਡਰੋਨ ਦੇਖਿਆ ਇੱਥੇ ਹਾਂਜੀ ਪੁਲਿਸ ਆਈ ਆ ਆਰਮੀ ਆਈ ਆ 10 ਵਜੇ 11 ਵਜੇ ਦੀ ਆਈ ਆ ਆਰਮੀ ਰਾਤ ਦੇ ਸਵੇਰੇ 10-11 ਵਜੇ ਗਈ ਆ ਕਿੰਨੇ ਵਜੇ ਦੀ ਆਵਾਜ਼ ਸੁਣੀ ਆ ਕਿੰਨੇ ਕਬੇ ਨਾਲ ਆਵਾਜ਼ ਉਹ ਹੀ ਨਹੀਂ ਆ ਲੈਟ ਲੂਟ ਦੇਖੀ ਆ ਹਾਂਜੀ ਤੋ ਗੱਡੀ ਵੀ ਕਹਦੇ ਵੇਖੀ ਗਈ ਇਹ ਹੁਣ ਲੈਟ ਦਾ ਮਾਨੂੰ ਨਹੀਂ ਪਤਾ ਇਹ ਦੂਜੇ ਪਿੰਡ ਵਾਲੇ ਉਹ ਪਤਾ ਗੱਡੀ ਕਹਦੇ ਵੇਖੀ ਗਈ ਹਾਂਜੀ ਗੱਡੀ ਵੇਖੀ ਗਈ ਆ ਕੈਮਰੇ ਦੇ ਵਿੱਚ ਹਾਂਜੀ ਉਹ ਅੱਗੇ ਦੇਖੋ ਕੀ ਐਕਸ਼ਨ ਲੰਦੀ ਪੁਲਿਸ ਕੀ ਕਿੰਨੇ ਕਾਲ ਕਿੰਨਾ ਚਿਰ ਸਮਝ ਸਿਰਫ ਚੱਲੀ ਇੱਥੇ ਕਿਨੇ ਘੰਟੇ ਇੱਥੇ ਆਰਮੀ ਦੇ ਰਾਤ ਦੇ 11 ਵਜੇ ਤੋਂ ਲੈ ਕੇ ਸਵੇਰ ਦੇ 10 ਵਜੇ ਤੱਕ ਰਹੀ ਹੈ ਹਾਂਜੀ ਉਹਨਾਂ ਸਾਰਾ ਚੈੱਕ ਕੀਤਾ ਹੈ ਵੀ ਐਸਐਫੀ ਵੀਐਸਐਫੀ ਉਹ ਪੰਜਾਬ ਪੁਲਿਸ ਸਾਰੇ ਆਏ ਆ ਇੱਥੇ ਹਾਂਜੀ ਮੇਰਾ ਨਾਮ ਪ੍ਰਵੀਨ ਸਿੰਘ ਹੈ ਓਕੇ ਜੀ ਹਾਂਜੀ